ਗੁਰਦੁਆਰਾ ਸਾਹਿਬ ਆ ਗਏ ਆਪਾਂ। ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਜੋੜੇ ਆ ਕੇ ਲਾਵਾਂਗੇ। ਠੀਕ ਹੈ। ਵਾਹਿਗੁਰੂ ਜੀ।
ਮੰਜਰੀ ਟੋਡੀ ਕਹੀਂ ਅਲਾਪ, ਕਾ ਮੋਤੀ ਔ ਗੂਜਰੀ, ਸੰਗ ਦੀਪਕ ਕੇ ਥਾਪ। ਕਾ ਲੰਕਾ ਕੁੰਤਲ ਔ ਰਾਮਾ, ਕਮਲ ਕੁਸਮ ਕੰਚਨ ਚੰਪਕ ਕੇ ਨਾਮਾ। ਗਾ ਸ੍ਰੀ ਰਾਗ ਸਿਉ ਪਾਂਚੋ ਥਾਪੀ। ਸਾਲੂ ਸਾਰਗ ਸਾਗਰਾ ਔਰ ਗੌਂਡ ਗੰਭੀਰ, ਅਸ਼ਟਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ।
ਕਤੇ ਮੁਖ ਉਜਲੇ
ਕੀਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਠ।
ਵਾਹਿਗੁਰੂ ਸੱਚੇ ਪਾਤਸ਼ਾਹ। ਹਾਂਜੀ, ਅੱਜ ਆਪਾਂ ਗਏ ਸੀ ਗੁਰਦੁਆਰਾ ਸਾਹਿਬ ਤੇ ਅੱਜ ਹੈਗੀ ਵਿਸਾਖੀ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਫੇਰ ਤੋਂ ਵਿਸਾਖੀ ਦੀਆਂ। ਪਰਮਾਤਮਾ ਕਰੇ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਗੁਰੂ ਸਾਹਿਬ ਰੱਖਣ। ਤੇ ਆਪਾਂ ਬਣਾ ਰਹੇ ਹਾਂ ਸੂਜੀ ਦਾ Parshad. ਆਪਾਂ ਸੂਜੀ ਭਿਉਂ ਕੇ ਰੱਖ ਤੀ ਤੇ ਆਪਾਂ ਲਏ ਆ ਡਰਾਈ ਫਰੂਟ ਤੇ ਆ ਲੈ ਲਈ ਆਪਾਂ ਖੰਡ। ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਤੇ ਇੱਧਰ ਆਪਣਾ ਪਾਣੀ ਰੱਖਿਆ ਹੋਇਆ ਉਬਲਣਾ ਪ੍ਰਸ਼ਾਦ ਵਾਸਤੇ ਤੇ ਆਪਾਂ ਬਣਾਉਂਦੇ ਆ ਪ੍ਰਸ਼ਾਦ। ਹਾਂਜੀ, ਘਿਓ ਆਪਾਂ ਪਾ ਲਿਆ, ਦੇਸੀ ਘਿਓ ਪਾਇਆ ਆਪਾਂ। ਤੇ ਗੁਰਦੁਆਰਾ ਸਾਹਿਬ ਆਪਾਂ ਚੱਲ ਗਏ ਸੀ ਸੁਬਹ ਸੁਬਹ। ਪਰਮਾਤਮਾ ਕਰੇ ਸਾਰਿਆਂ ਨੂੰ ਖੁਸ਼ੀਆਂ ਗੁਰੂ ਸਾਹਿਬ ਬਖਸ਼ਣ। ਅੱਜ ਖਾਲਸਾ ਦਿਵਸ ਤੇ ਪਾਣੀ ਆਪਣਾ ਬੋਇਲ ਹੋ ਗਿਆ। ਹਾਂਜੀ। ਸੂਜੀ ਆਪਾਂ ਵੇਖ ਲਈ, ਸਾਫ਼ ਕਰ ਲਈ। ਤੇ ਅੱਜ ਆਪਣੇ ਇੰਡੀਆ ਦੇ ਵਿੱਚ ਤਾਂ ਬਹੁਤ ਜ਼ਿਆਦਾ ਰੌਣਕਾਂ ਹੋਣਗੀਆਂ, ਕਿਉਂਕਿ ਉੱਥੇ ਤੇ ਫਿਰ ਪਤਾ ਹੀ ਆਪਾਂ ਨੂੰ ਹਨਾ ਸਾਰਿਆਂ ਨੂੰ, ਬਹੁਤ ਜ਼ਿਆਦਾ ਰੌਣਕਾਂ ਹੋਣਗੀਆਂ ਇੰਡੀਆ। ਚਲੋ, ਆਪਾਂ ਅੱਜ ਇੱਥੇ ਰੌਣਕਾਂ ਲਾਉਂਦੇ ਹਾਂ।
ਲੋ ਜੀ, ਸੂਜੀ ਆਪਣੀ ਭੁੱਜ ਗਈ ਤੇ ਸੂਜੀ ਸਾਰਾ ਉੱਪਰ ਸੂਜੀ ਦੇ ਘਿਓ ਆ ਗਿਆ। ਤੇ ਜਦੋਂ ਭੁੱਜ ਜਾਂਦੀ ਸੂਜੀ ਹੈ ਨਾ, ਤੇ ਉਦੋਂ ਪਤਾ ਲੱਗ ਜਾਂਦਾ ਵੀ ਸੂਜੀ ਆਪਣੀ ਭੁੱਜ ਗਈ, ਉੱਪਰ ਘਿਓ ਆ ਗਿਆ। ਹਾਂਜੀ, ਤੇ ਹੁਣ ਆਪਾਂ ਪਾਉਣੇ ਆ ਪਾਣੀ, ਖੰਡ ਤੇ ਦੇਸੀ ਮਹੀਨਾ ਆਪਣਾ ਵਿਸਾਖ ਦਾ ਚੜ੍ਹਿਆ ਤੇ ਆਪਣੇ ਇੰਡੀਆ ਖੇਤਾਂ ਦੇ ਵਿੱਚ ਕਣਕਾਂ ਪੂਰੀਆਂ ਸੋਨੇ ਵਾਂਗੂ ਚਮਕਦੀਆਂ। ਤੇ ਬਸ ਫਿਰ ਹੋਰ 10-15 ਦਿਨਾਂ ਨੂੰ ਲੋਕੀ ਕਣਕਾਂ ਵੱਢਣ, ਆਪਣੇ ਉੱਥੇ ਭੈਣ ਭਰਾ ਸਾਰੇ ਕਣਕਾਂ ਵੱਢਣ ਲੱਗ ਜਾਣਗੇ। ਤੇ ਕਿੰਨਾ ਚਾਅ ਹੁੰਦਾ ਜਦੋਂ ਫਸਲ ਆਉਂਦੀ ਆ ਘਰੇ, ਹੈ ਨਾ। ਪਰਮਾਤਮਾ ਕਰੇ ਸਾਰਿਆਂ ਦੀਆਂ ਝੋਲੀਆਂ ਗੁਰੂ ਸਾਹਿਬ ਖੁਸ਼ੀਆਂ ਨਾਲ ਭਰੇ। ਆ ਪਾ ਦਈਏ ਵਿੱਚ ਪਾਣੀ। ਲਓ ਜੀ, Parshad ਤਿਆਰ ਹੋ ਗਿਆ। ਅੱਜ ਤਾਂ ਬਹੁਤ ਕੁਛ ਬਣੂਗਾ। ਹੁਣ ਆਪਾਂ ਸ਼ਾਮਾਂ ਨੂੰ ਸ਼ਾਮਾਂ ਦੀ ਚਾਹ ਨਾਲ ਬਣਾਵਾਂਗੇ ਪਕੌੜੇ। ਸ਼ਾਮਾਂ ਦੀ ਚਾਹ ਨਾਲ ਪਕੌੜੇ ਬਣਾਵਾਂਗੇ। ਤੇ Parshad ਵੇਖੋ ਆਪਣਾ ਕਿੰਨਾ ਸੋਹਣਾ ਬਣ ਗਿਆ। ਤੇ ਪਰ ਇੱਥੇ ਬੜਾ ਧਿਆਨ ਰੱਖਣਾ ਪੈਂਦਾ, ਬੁੜਕਦਾ ਬਹੁਤ ਜ਼ਿਆਦਾ ਆ, ਬਹੁਤ ਸਖਤ ਹੋ ਗਿਆ। ਤੇ ਇੱਧਰ ਆਪਾਂ ਭਿਉਂਤੇ ਹੋਏ ਰਾਜਮਾ। ਆਪਾਂ ਗੈਸ ਕਰ ਦਈਏ ਬੰਦ। ਲਓ ਜੀ, ਇੱਕ ਵਾਰੀ ਫੇਰ ਝਲਕ ਮਰਾ ਦਈਏ ਤੁਹਾਨੂੰ। ਬਹੁਤ ਸੋਹਣਾ ਬਣ ਗਿਆ Parshad. ਚਲੋ ਹੁਣ ਆਪਾਂ ਖਾਂਦੇ ਹਾਂ। ਹਾਂਜੀ, ਪਕੌੜੇ ਆਪਾਂ ਬਣਾ ਲਏ ਤੇ ਬਹੁਤ ਜ਼ਿਆਦਾ ਸੋਹਣੇ ਟੇਸਟੀ ਪਕੌੜੇ ਬਣੇ ਆ। ਤੇ ਗੁਰਦੁਆਰਾ ਸਾਹਿਬ ਆਪਾਂ ਗਏ ਸੀ ਸੁਬਾਹ ਸੁਬਾਹ, ਉੱਥੋਂ ਆਪਾਂ ਆ ਗਏ ਸੀ ਟਾਈਮ ਨਾਲ ਹੀ। ਤੇ ਸ਼ਾਮਾਂ ਦੀ ਚਾਹ ਦੇ ਨਾਲ ਫਿਰ ਆਪਾਂ ਬਣਾਏ ਪਕੌੜੇ ਤੇ ਬਹੁਤ ਜ਼ਿਆਦਾ ਸਵਾਦ ਬਣੇ। ਤੇ ਅੱਜ ਆਪਣਾ ਵਿਸਾਖੀ ਦਾ ਦਿਨ, ਦੇਸੀ ਮਹੀਨਾ, ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਵਿਸਾਖੀ ਦੀਆਂ ਫਿਰ ਤੋਂ। ਚਲੋ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ, ਪਰਮਾਤਮਾ ਕਰੇ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਰੱਖੇ। ਤੇ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ। Thank you.